ਆਪਣਾ ਸੁਨਹਿਰੀ ਭਵਿੱਖ ਬਣਾਉਣ ਦੀ ਆਸ ਦੇ ਵਿੱਚ ਲੱਖਾਂ ਨੌਜਵਾਨ ਪੰਜਾਬ ਤੋਂ ਵਿਦੇਸ਼ ਜਾਂਦੇ ਨੇ। ਜੀ ਹਾਂ, ਉਹਨਾਂ ਨੇ ਬਹੁਤ ਕੁਝ ਸੋਚਿਆ ਹੁੰਦਾ ਹੈ ਕਿ ਆਪਣਾ ਜੀਵਨ ਸੁਖਾਲਾ ਕਰਨ ਦੇ ਲਈ ਉਹਨਾਂ ਨੇ ਕੀ ਕੀ ਕਰਨਾ ਹੈ ਤੇ ਆਪਣੇ ਪਰਿਵਾਰ ਨੂੰ ਕਿਵੇਂ ਇੱਕ ਕੰਫਰਟੇਬਲ ਲਾਈਫ ਦੇਣੀ ਹੈ। ਪਰ ਕਈ ਵਾਰ ਉਹਨਾਂ ਦੇ ਨਾਲ ਕੀ ਵਾਪਰ ਜਾਣਾ ਹੁੰਦਾ ਹੈ, ਕਿਹੜਾ ਭਾਣਾ ਵਾਪਰ ਜਾਣਾ ਹੁੰਦਾ ਹੈ, ਇਸ ਤੋਂ ਸਭ ਅਣਜਾਣ ਹੁੰਦੇ ਨੇ। ਪਿੱਛੋਂ ਪਰਿਵਾਰਕ ਮੈਂਬਰ ਰੋਂਦੇ ਕੁਰਲਾਉਂਦੇ ਰਹਿ ਜਾਂਦੇ ਨੇ। ਤੇ ਹੁਣ ਅਮਰੀਕਾ ਤੋਂ ਅਜਿਹੀ ਹੀ ਮੰਦਭਾਗੀ ਖਬਰ ਸਾਹਮਣੇ ਹੈ। ਦਰਅਸਲ ਕਰੀਬ ਇੱਕ ਸਾਲ ਪਹਿਲਾਂ ਡੌਂਕੀ ਲਾ ਕੇ ਅਮਰੀਕਾ ਗਏ ਪੰਜਾਬੀ ਨੌਜਵਾਨ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਮਿਲੀ ਜਾਣਕਾਰੀ ਅਨੁਸਾਰ ਤੀਹ ਸਾਲਾ ਤੀਰਥ ਸਿੰਘ ਵਾਸੀ ਪਿੰਡ ਮਹਿੰਦੀਪੁਰ ਮਾਪਿਆਂ ਦਾ ਇਕਲੌਤਾ ਪੁੱਤ ਸੀ। ਨੌਜਵਾਨ ਦੀ ਮੌਤ ਦੀ ਖਬਰ ਮਿਲਦਿਆਂ ਹੀ ਇਲਾਕੇ 'ਚ ਸੋਗ ਦੀ ਲਹਿਰ ਦੌੜ ਗਈ। ਪਰਿਵਾਰਕ ਮੈਂਬਰਾਂ ਦਾ ਲੱਕ ਟੁੱਟ ਗਿਆ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਤੀਰਥ ਸਿੰਘ ਮਾਪਿਆਂ ਦਾ ਇਕਲੌਤਾ ਪੁੱਤਰ ਸੀ, ਜੋ ਕਰੀਬ ਇੱਕ ਸਾਲ ਪਹਿਲਾਂ ਡੌਂਕੀ ਲਾ ਕੇ ਅਮਰੀਕਾ ਗਿਆ ਸੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਤਾ ਨਹੀਂ ਉਹ ਕਿੰਨੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਦੇ ਹੋਏ ਉੱਥੇ ਅਮਰੀਕਾ ਪੁੱਜਿਆ ਹੋਵੇਗਾ, ਪਰ ਅਮਰੀਕਾ 'ਚ ਉਹਨੂੰ ਪਤਾ ਨਹੀਂ ਸੀ ਕਿ ਉਸ ਦੇ ਨਾਲ ਅਜਿਹਾ ਭਾਣਾ ਵਾਪਰ ਜਾਏਗਾ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਰੋਂਦੇ ਕੁਰਲਾਉਂਦੇ ਰਹਿ ਜਾਣਗੇ। ਦੱਸ ਦਈਏ ਕਿ ਦੱਸਿਆ ਗਿਆ ਕਿ ਉਸ ਦੀ ਸਿਹਤ ਖਰਾਬ ਹੋਣ ਕਾਰਨ ਉਸ ਦੀ ਮੌਤ ਹੋ ਗਈ ਹੈ। ਤੀਰਥ ਸਿੰਘ ਵਾਸੀ ਪਿੰਡ ਮਹਿੰਦੀਪੁਰ ਦੀ ਕੱਲ ਮੌਤ ਹੋ ਜਾਣ ਦੀ ਖਬਰ ਨੇ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ। ਉਧਰ ਹੀ ਇਸ ਦੁੱਖ ਦੀ ਘੜੀ ਦੇ ਵਿੱਚ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਪਾਰਟੀਆਂ ਦੇ ਨਾਲ-ਨਾਲ ਰਿਸ਼ਤੇਦਾਰਾਂ ਵੱਲੋਂ ਪਰਿਵਾਰਕ ਮੈਂਬਰਾਂ ਨਾਲ ਗਹਿਰਾ ਸੋਗ ਜਤਾਇਆ ਜਾ ਰਿਹਾ ਹੈ। ਪਰਿਵਾਰਕ ਮੈਂਬਰਾਂ ਵੱਲੋਂ ਤੀਰਥ ਸਿੰਘ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਦੇ ਯਤਨ ਕੀਤੇ ਜਾ ਰਹੇ ਨੇ।
ਬਹੁਤ ਵਧੀਆ ਸਹੀ ਸਲਾਮਤ ਉੱਥੇ ਪਹੁੰਚ ਗਿਆ। ਉੱਥੇ ਜਾ ਕੇ ਚਲੋ ਪਹਿਲਾਂ ਜਿਹੜਾ ਵੀ ਉਹ ਕੰਮ ਕਾਰ ਹੱਥ ਆਉਂਦਾ ਤੇ ਉਹਨੇ ਕੀਤਾ, ਅਤੇ ਮੇਰੇ ਨਾਲ ਵੀ ਗੱਲਬਾਤ ਹੋਈ ਵੀ ਭਾਅ ਜੀ ਕੰਮ ਕੁੰਮ ਸੈੱਟ ਨਹੀਂ ਹੈਗਾ, ਅਤੇ ਮੈਂ ਵੀ ਇੱਕ ਦੋ ਬੰਦਿਆਂ ਨਾਲ ਗੱਲ ਕਰਾਈ ਅਤੇ ਉੱਧਰੋਂ ਬੰਦੇ ਪੈਸੇ ਘੱਟ ਦਿੰਦੇ ਸੀ, ਫਿਰ ਹੋਰ ਪਾਸੇ ਇਹਨੂੰ ਚਲੋ ਪੈਸੇ ਵੱਧ ਮਿਲਣ ਲੱਗ ਗਏ, ਉਹ ਉੱਧਰ ਚਲਾ ਗਿਆ।
ਕੰਮ ਕੀ ਕਰਦਾ ਸੀ?
ਪਹਿਲਾਂ ਤਾਂ ਕੋਈ ਵੀ ਜੋ ਹੱਥ ਆਉਂਦਾ ਸੀਗਾ ਉਹ ਕਰਦਾ ਸੀਗਾ, ਅਤੇ ਹੁਣ ਵੈਸੇ ਉਹ ਲਾਇਸੈਂਸ ਉਹਨੇ ਅਪਲਾਈ ਕੀਤਾ ਸੀਗਾ ਅਤੇ ਬਣਾਉਂਦਾ ਸੀਗਾ, ਟਰਾਈਆਂ ਟਰੂਈਆਂ ਦੇ ਰਿਹਾ ਅਤੇ ਗੱਡੀ ਵੀ ਚਲਾ ਲੈਂਦਾ ਸੀਗਾ। ਹਾਂਜੀ, ਪਰਿਵਾਰ ਦੇ ਨਾਲ ਬਾਪੂ ਜੀ ਨਾਲ ਤਾਂ ਇੱਕ ਦਿਨ ਪਹਿਲਾਂ ਹੋਈ ਆ, ਮੇਰੇ ਨਾਲ ਪਿੰਦੀ ਭਾਜੀ ਅਤੇ ਤੀਰਥ ਦੇ ਨਾਲ ਇੱਕੋ ਹੀ ਦਿਨ ਗੱਲ ਹੋਈ ਸੀਗੀ, ਕੋਈ ਦਸ ਬਾਰਾਂ ਦਿਨ ਪਹਿਲਾਂ ਦੀ ਗੱਲ ਹੈ, ਬਾਰਾਂ ਤੇਰਾਂ ਦਿਨ ਪਹਿਲਾਂ ਹੋ ਗਿਆ, ਉਦੋਂ ਮੇਰੀ ਗੱਲ ਉਹਨਾਂ ਦੇ ਨਾਲ ਹੋਈ ਆ।
ਮੌਤ
ਬਸ ਪਏ ਸੁੱਤਾ ਪਿਆ ਰਹਿ ਗਿਆ, ਕਹਿੰਦੇ ਵੀ ਕੋਈ ਖੂਨ ਦੀ ਉਲਟੀ ਆਈ ਆ ਅਤੇ ਉਸ ਤੋਂ ਬਾਅਦ ਫਿਰ ਉਹਨਾਂ ਦੀ ਡੈਥ ਹੋ ਗਈ ਆ।
ਬੋਡੀ ਲਾਣੇ ਵਾਸਤੇ ਕੀ ਕਰ ਰਹੇ ਹੋ?
ਬਸ ਉਹ ਚਾ ਆਪਣੇ ਜਿਹੜਾ ਪ੍ਰੈਸ ਜਦੋਂ ਦਾ ਚੱਲਦਾ ਪ੍ਰੋਸੈਸ ਹੈਗਾ ਜਿਹੜਾ, ਉਹ ਉਹਦੇ ਹਿਸਾਬ ਨਾਲ ਹੀ ਆ, ਅਤੇ ਉਹਨਾਂ ਨੇ ਛੇ ਵੀਕ ਦਾ ਜਿਹੜਾ ਟਾਈਮ ਦਿੱਤਾ ਆ।
ਪ੍ਰੋਸੈਸ ਚੱਲ ਰਿਹਾ।
ਤੀਰਥ ਸਿੰਘ ਸੀਗਾ ਅਤੇ ਉਨੱਤੀ ਸਾਲ ਉਹਦੀ ਉਮਰ ਸੀਗੀ, ਇੱਕ ਸਾਲ ਕੋ ਪੰਜ ਮਹੀਨੇ ਹੋਏ ਸੀਗੇ ਅਜੇ, ਸਤਾਰਾਂ ਕੁ ਮਹੀਨੇ ਉਹਨੂੰ ਗਏ ਨੂੰ ਅਮਰੀਕਾ, ਅਤੇ ਬਹੁਤ ਵਧੀਆ ਸਹੀ ਸਲਾਮਤ ਉੱਥੇ ਪਹੁੰਚ ਗਿਆ।
ਹੂੰ।
ਉੱਥੇ ਜਾ ਕੇ ਚਲੋ ਪਹਿਲਾਂ ਜਿਹੜਾ ਵੀ ਉਹ ਕੰਮ ਕਾਰ ਹੱਥ ਆਉਂਦਾ ਅਤੇ ਉਹਨੇ ਕੀਤਾ, ਅਤੇ ਮੇਰੇ ਨਾਲ ਵੀ ਗੱਲਬਾਤ ਹੋਈ ਵੀ ਭਾਅ ਜੀ ਕੰਮ ਕੁੰਮ ਸੈੱਟ ਨਹੀਂ ਹੈਗਾ, ਅਤੇ ਮੈਂ ਵੀ ਇੱਕ ਦੋ ਬੰਦਿਆਂ ਨਾਲ ਗੱਲ ਕਰਾਈ ਅਤੇ ਉੱਧਰੋਂ ਬੰਦੇ ਪੈਸੇ ਘੱਟ ਦਿੰਦੇ ਸੀ, ਫਿਰ ਹੋਰ ਪਾਸੇ ਇਹਨੂੰ ਚਲੋ ਪੈਸੇ ਵੱਧ ਮਿਲਣ ਲੱਗ ਗਏ, ਉਹ ਉੱਧਰ ਚਲਾ ਗਿਆ।
ਕੰਮ ਕੀ ਕਰਦਾ ਸੀ?
ਪਹਿਲਾਂ ਤਾਂ ਕੋਈ ਵੀ ਜੋ ਹੱਥ ਆਉਂਦਾ ਸੀਗਾ ਉਹ ਕਰਦਾ ਸੀਗਾ, ਅਤੇ ਹੁਣ ਵੈਸੇ ਉਹ ਲਾਇਸੈਂਸ ਉਹਨੇ ਅਪਲਾਈ ਕੀਤਾ ਸੀਗਾ ਅਤੇ ਬਣਾਉਂਦਾ ਸੀਗਾ, ਟਰਾਈਆਂ ਟਰੂਈਆਂ ਦੇ ਰਿਹਾ ਅਤੇ ਗੱਡੀ ਵੀ ਚਲਾ ਲੈਂਦਾ ਸੀਗਾ। ਹਾਂਜੀ, ਪਰਿਵਾਰ ਦੇ ਨਾਲ ਬਾਪੂ ਜੀ ਨਾਲ ਤਾਂ ਇੱਕ ਦਿਨ ਪਹਿਲਾਂ ਹੋਈ ਆ, ਮੇਰੇ ਨਾਲ ਪਿੰਦੀ ਭਾਜੀ ਤੇ ਤੀਰਥ ਦੇ ਨਾਲ ਇੱਕੋ ਹੀ ਦਿਨ ਗੱਲ ਹੋਈ ਸੀਗੀ, ਕੋਈ ਦਸ ਬਾਰਾਂ ਦਿਨ ਪਹਿਲਾਂ ਦੀ ਗੱਲ ਹੈ, ਬਾਰਾਂ ਤੇਰਾਂ ਦਿਨ ਪਹਿਲਾਂ ਹੋ ਗਿਆ, ਉਦੋਂ ਮੇਰੀ ਗੱਲ ਉਹਨਾਂ ਦੇ ਨਾਲ ਹੋਈ ਆ।
ਮੌਤ
ਬਸ ਪਏ ਸੁੱਤਾ ਪਿਆ ਰਹਿ ਗਿਆ, ਕਹਿੰਦੇ ਵੀ ਕੋਈ ਖੂਨ ਦੀ ਉਲਟੀ ਆਈ ਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਦੀ ਡੈਥ ਹੋ ਗਈ ਆ।
ਬੋਡੀ ਲਾਣੇ ਵਾਸਤੇ ਕੀ ਕਰ ਰਹੇ ਹੋ?
ਬਸ ਉਹ ਚਾ ਆਪਣੇ ਜਿਹੜਾ ਪ੍ਰੈਸ ਜਦੋਂ ਦਾ ਚੱਲਦਾ ਪ੍ਰੋਸੈਸ ਹੈਗਾ ਜਿਹੜਾ, ਉਹ ਉਹਦੇ ਹਿਸਾਬ ਨਾਲ ਹੀ ਆ, ਅਤੇ ਉਹਨਾਂ ਨੇ ਛੇ ਵੀਕ ਦਾ ਜਿਹੜਾ ਟਾਈਮ ਦਿੱਤਾ ਆ।
ਪ੍ਰੋਸੈਸ ਚੱਲ ਰਿਹਾ।
Subscribe to One India channel and never miss an update.